ਆਪਾਂ ਪਿੰਡਾਂ ਦੇ ਰਹਿਣ ਵਾਲੇ ਲੋਕ ਹਾਂ, ਸਵੇਰੇ ਸ਼ਾਮੀ ਖੇਤਾਂ ਵੱਲ ਜਾਈਦਾ, ਖੇਤਾਂ ਵਿੱਚ ਦਰਖਤ ਖੜੇ ਹੁੰਦੇ ਨੇ ਔਰ ਦਰਖਤਾਂ ਦੇ ਉੱਤੇ ਪੰਛੀਆਂ ਨੇ ਆਲ੍ਹਣੇ ਪਾਏ ਹੁੰਦੇ ਨੇ। ਦੋਸਤੋ, ਜਦੋਂ ਕਿਸੇ ਪੰਛੀ ਦੇ ਆਲ੍ਹਣੇ ਵਿੱਚ ਉਹਦੇ ਬੋਟ ਦੇ ਖੰਭ ਨਿਕਲਦੇ ਨੇ, ਉਹ ਦੂਜੇ ਪੰਛੀਆਂ ਵਾਂਗੂ ਉਡਾਰੀ ਮਾਰਨਾ ਚਾਹੁੰਦਾ ਹੁੰਦਾ, ਇੱਕ ਟਾਹਣੀ ਤੋਂ ਦੂਜੀ ਤੇ, ਦੂਜੀ ਤੋਂ ਤੀਜੀ ਤੇ, ਤੀਜੀ ਤੇ ਚੌਥੀ ਤੇ। ਇਹੀ ਇਨਸਾਨੀ ਸੁਭਾਅ ਹੈ, ਫਿਤਰਤ ਹੈ ਇਨਸਾਨ ਦੀ ਕਿ ਬਈ ਜਦੋਂ ਕੋਈ ਗੱਭਰੂ 17ਵੇਂ 18ਵੇਂ ਸਾਲ 'ਚ ਪੈਰ ਧਰਦਾ, ਉਦੋਂ ਉਹਦਾ ਜੀ ਅੰਦਰ ਨਹੀਂ ਲੱਗਦਾ ਹੁੰਦਾ, ਉਹ ਦਰਾਂ ਜਾ ਕੇ ਖੜਦਾ ਹੁੰਦਾ। ਉੱਥੋਂ ਦੀ ਕੌਣ ਲੰਘਦਾ, ਕੌਣ ਆਉਂਦਾ, ਕੌਣ ਜਾਂਦਾ, ਇਸ ਗੱਲ ਤੋਂ ਸ਼ਾਇਦ ਕੋਈ ਮਤਲਬ ਨਹੀਂ ਹੁੰਦਾ, ਪਰ ਜੀ ਨਹੀਂ ਅੰਦਰ ਲੱਗਦਾ ਹੁੰਦਾ। ਇਵੇਂ ਜਿਵੇਂ ਇੱਕ ਗੱਭਰੂ ਨੂੰ ਜਦੋਂ ਉਹਦੇ ਹਾਣਦਿਆਂ ਨੇ ਪੰਜ ਚਾਰ ਦਿਨ ਦਰਾਂ 'ਚ ਖੜੇ ਨੂੰ ਦੇਖਿਆ, ਪਤਾ ਨਹੀਂ ਕੀ ਕੰਨ 'ਚ ਫੂਕ ਮਾਰ ਗਏ, ਮੁੜ ਕੇ ਉਹ ਸ਼ਹਿਰ ਦੇਖਣ ਵਾਸਤੇ ਉਤਾਵਲਾ ਹੋ ਗਿਆ। ਬੜੀਆਂ ਘਾੜਤਾਂ ਕਰਦਾ, ਬੜੇ ਰੱਸੇ ਤੁਰਾਉਂਦਾ, ਬੜੀਆਂ ਸਕੀਮਾਂ ਬਣਾਉਂਦਾ, ਪਰ ਕੋਈ ਸਕੀਮ ਸਿਰੇ ਨਹੀਂ ਚੜੀ। ਇੱਕ ਦਿਨ ਉਹਨੇ ਦੇਖਿਆ ਵੀ ਬਾਈ ਘਰ ਨਹੀਂ ਹੈ, ਕੱਲੀ ਭਰਜਾਈ ਹੈ। ਭਰਜਾਈ ਦੇ ਗਲ ਪੈ ਗਿਆ, ਕਹਿੰਦਾ ਪੈਸੇ ਕੱਢ, ਮੈਂ ਸ਼ਹਿਰ ਦਾ ਸੌਦਾ ਪੱਤਾ ਲੈ ਕੇ ਆਵਾਂ। ਸੌਦੇ ਪੱਤੇ ਦਾ ਤਾਂ ਬਹਾਨਾ ਸੀਗਾ, ਸ਼ਹਿਰ ਦੇਖਣ ਜਾਣਾ ਸੀ। ਪੈਸੇ ਕੱਢ, ਮੈਂ ਸ਼ਹਿਰ ਦਾ ਸੌਦਾ ਪੱਤਾ ਲੈ ਕੇ ਆਵਾਂ। ਪਰ ਇਹ ਕੰਮ ਤੇਰੇ ਬਾਈ ਦਾ, ਉਹ ਆਪ ਲੈ ਆਊਗਾ। ਤੂੰ ਖੇਤ ਵਿੱਚ ਚੱਕਰ ਮਾਰਿਆ, ਉੱਥੇ ਮੁੰਡੇ ਕਬੱਡੀ ਕੁੱਡੀ ਖੇਡਦੇ ਹੋਣਗੇ, ਜਾ ਕੇ ਤੂੰ ਵੀ ਖੇਡਿਆ। ਇੰਨੀ ਗੱਲ ਸੁਣ ਕੇ ਭਰਜਾਈ ਨਾਲ ਗੁੱਸੇ ਹੋ ਗਿਆ, ਕਹਿੰਦਾ ਲੈ ਕੌਡੀ ਖੇਡਿਆ, ਕੌਡੀ ਖੇਡਿਆ, ਤੂੰ ਤਾਂ ਮੈਨੂੰ ਗੱਭਰੂ ਨਹੀਂ ਹੋਣ ਦਿੰਦੀ। ਉਹ ਕਹਿੰਦੀ ਫਿੱਟੇ ਮੂੰਹ, ਮੈਂ ਤੇਰੇ ਗੱਭਰੂ ਹੋਣ ਦੀ ਕੀ ਬ੍ਰੇਕਾਂ ਲਾਈਆਂ ਨੇ, ਕੌਣ ਕਿਸੇ ਨੂੰ ਰੋਕ ਸਕਦਾ, ਹੋਈ ਜਾ ਗੱਭਰੂ। ਕਹਿੰਦਾ ਨਹੀਂ, ਮੇਰਾ ਮਤਲਬ ਤਾਂ ਇਹ ਹੈ, ਜੇ ਤੂੰ ਮੈਨੂੰ ਕੋਈ ਚੱਜ ਦਾ ਕੰਮ ਕਹੇ ਉਹ ਮੈਂ ਕਰਕੇ ਵਿਖਾਵਾਂ, ਜੇ ਕੋਈ ਜ਼ਿੰਮੇਵਾਰੀ ਸੌਂਪੇ ਉਹ ਭੁਗਤਾ ਕੇ ਦਿਖਾਵਾਂ, ਤਾਂ ਹੀ ਲੋਕ ਆਪਸ 'ਚ ਗੱਲਾਂ ਕਰਨਗੇ ਵੀ ਉਹਨਾਂ ਦਾ ਮੁੰਡਾ ਗੱਭਰੂ ਹੋ ਗਿਆ, ਉਹਨਾਂ ਦਾ ਮੁੰਡਾ ਜਵਾਨ ਹੋ ਗਿਆ, ਉਹਨਾਂ ਦਾ ਮੁੰਡਾ ਜ਼ਿੰਮੇਵਾਰ ਹੋ ਗਿਆ, ਉਹਨਾਂ ਦਾ ਮੁੰਡਾ ਮੰਗਣ ਦੇ ਵਿਆਹੁਣ ਦੇ ਕਾਬਲ ਹੋ ਗਿਆ, ਫਿਰ ਕਿਤੇ ਜਾ ਕੇ ਮੇਰੇ ਮੰਗਣੇ ਵਿਆਹ ਦੀ ਗੱਲ ਚੱਲੂਗੀ। ਤੂੰ ਤਾਂ ਸਵੇਰੇ ਉੱਠ ਕੇ ਕਹਿ ਦਿੰਦੀ ਆ ਜਾਂ ਖੇਤ ਵੱਲ ਚੱਕਰ ਮਾਰਿਆ, ਜਾਂ ਕੌਡੀ ਖੇਡਿਆ, ਜਾਂ ਕੌਡੀ ਖੇਡਿਆ, ਜਾਂ ਖੇਤ ਵੱਲ ਚੱਕਰ ਮਾਰਿਆ, ਇਹ ਵੀ ਕੋਈ ਕੰਮਾਂ ਚੋਂ ਕੰਮ ਹੈ? ਉਹ ਕਹਿੰਦੀ ਮੈਂ ਤਾਂ ਤੈਨੂੰ ਤਾਂ ਰੋਕਦੀ ਹਾਂ, ਤੂੰ ਸ਼ਹਿਰ ਕਦੇ ਇਕੱਲਾ ਗਿਆ ਨਹੀਂ, ਸ਼ਹਿਰ 'ਚ ਬੜਾ ਭੀੜ ਭੜੱਕਾ ਹੁੰਦਾ, ਥਾਂ ਥਾਂ ਜੇਬ ਕਟਰੇ ਤੁਰੇ ਫਿਰਦੇ ਹੁੰਦੇ ਨੇ, ਕਿਤੇ ਜੇਬ ਕਟਾ ਕੇ ਬਹਿ ਜਾਏਗਾ, ਆਪ ਹੋਟਲ ਜਾਵੇਂਗਾ, ਪੈਸੇ ਗਵਾਚ ਜਾਣਗੇ। ਜੇ ਤਾਂ ਸ਼ਹਿਰ ਜਾਣਾ ਹੀ ਹੈ, ਕਿਸੇ ਦਿਨ ਆਪਣੇ ਬਾਈ ਜੀ ਨਾਲ ਜਾਏ। ਬਾਈ ਜੀ ਨਾਲ ਉਹ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਹਦੇ ਹਾਣ ਦੇ ਨੇ ਉਹਨੂੰ ਕੰਨ 'ਚ ਦੱਸਿਆ ਹੋਇਆ ਵੀ ਸ਼ਹਿਰ 'ਚ ਇਕੱਲੇ ਹੀ ਜਾਈਦਾ, ਉਹਦੇ ਬੜੀਆਂ ਵੰਨ ਸਵੰਨੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਨੇ। ਬਾਜ਼ਾਰ 'ਚ ਵੜੋ ਤਾਂ ਕੌਣ ਮਿਲਦਾ ਹੁੰਦਾ, ਕਾਲਜ ਮੂਹਰੇ ਖੜੋ ਤਾਂ ਕੌਣ ਮਿਲਦਾ ਹੁੰਦਾ, ਕਿਸੇ ਮੋੜ ਤੇ ਖੜੋ ਤਾਂ ਕੌਣ ਟੱਕਰਦਾ ਹੁੰਦਾ, ਭੁੱਲ ਭੁਲੇਖੇ ਥਾਣੇ ਮੂਹਰੇ ਜਾ ਖੜੋ ਫਿਰ ਕੀ ਮਿਲਦਾ ਹੁੰਦਾ। ਹਾਂ, ਬੜਾ ਕੁਝ ਦੱਸਿਆ ਹੋਇਆ। ਲਓ ਜੀ, ਜਦੋਂ ਨਾ ਹੀ ਹਟਿਆ ਪੈਸੇ ਮੰਗਣ ਤੋਂ, ਭਰਜਾਈ ਨੂੰ ਆਇਆ ਗੁੱਸਾ, ਉਹਨੇ ਕੱਢ ਕੇ 100 ਰੁਪਇਆ ਮੂੰਹ ਤੇ ਮਾਰਿਆ, ਕਹਿੰਦੀ ਜਾ ਚਲਿਆ ਜਾ। ਲੈ ਕੇ 100 ਰੁਪਇਆ ਚਾਈ ਚਾਈ ਸ਼ਹਿਰ ਨੂੰ ਉੱਠ ਗਿਆ। ਆਥਣ ਵੇਲੇ ਨਿਆਈ ਵਾਲੇ ਖੇਤ ਚੋਂ ਭਰਜਾਈ ਸਾਗ ਤੋੜਨ ਵਾਸਤੇ ਗਈ। ਸਾਗ ਤੋੜਦੀ ਦੀ ਉਹਦੀ ਨਿਗਾਹ ਲਿੰਕ ਰੋਡ ਵੱਲ ਜਾ ਪਈ। ਦੂਰੋਂ ਇਕੱਲਾ ਹੀ ਤੁਰਿਆ ਆਉਂਦਾ ਦੇਖ ਕੇ ਪਛਾਣ ਗਈ ਵੀ ਹੈ ਤਾਂ ਸਾਡਾ ਹੀ ਭੰਗੂ, ਪਰ ਇਹ ਤੁਰਿਆ ਕਿਉਂ ਆਉਂਦਾ, ਘਰੋਂ ਤਾਂ ਪੈਸੇ ਲੈ ਕੇ ਗਿਆ ਸੀ। ਅੱਜ ਕੱਲ੍ਹ ਜਿਹਦੀ ਜੇਬ 'ਚ ਪੈਸੇ ਨੇ ਉਹ ਤੁਰਦਾ ਕਿੱਥੇ ਹੈ? ਗੱਡੀ, ਮੋਟਰ, ਟਾਂਗਾ, ਰਿਕਸ਼ਾ, 100 ਸਵਾਰੀਆਂ ਨੇ। ਅੱਜ ਕੱਲ੍ਹ ਤਾਂ ਪਿੰਡਾਂ 'ਚ ਮਰੂਤੇ ਬੜੇ ਜਾਂਦੇ ਨੇ, ਉਹ ਟੁਕ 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 ਫਿਰ ਭਰਜਾਈ ਨੇ ਸੋਚਿਆ ਸ਼ਾਇਦ ਕੋਈ ਪਿੰਡ ਦੀ ਰੇਹੜੀ, ਕੋਈ ਗੱਡਾ, ਕੋਈ ਟਰਾਲੀ ਜਾਂ ਕੋਈ ਰੇਹੜਾ ਸ਼ਹਿਰ 'ਚ ਟੱਕਰ ਗਿਆ ਹੋਣਾ, 100 ਰੁਪਏ ਦਾ ਸੌਦਾ ਖਰੀਦ ਕੇ ਉਹ 'ਚ ਰੱਖ ਦਿੱਤਾ ਹੋਊਗਾ, ਆਪ ਮੌਜ ਨਾਲ ਤੁਰਿਆ ਆਉਂਦਾ ਹੋਣਾ। ਪਰ ਦੋਸਤੋ, ਜ਼ਰਾ ਕੁ ਨੇੜੇ ਆਇਆ, ਲਟਕਿਆ ਜਿਹਾ ਮੂੰਹ ਦੇਖ ਕੇ ਭਰਜਾਈ ਸਮਝ ਗਈ ਵੀ ਇਹ ਮੌਜ ਵਾਲੀ ਚਾਲ ਨਹੀਂ ਹੈ, ਜ਼ਰੂਰ ਕੋਈ ਭਾਣਾ ਵਰਤਿਆ ਹੋਇਆ, ਕਿਸੇ ਸ਼ਹਿਰੀ ਦਾ ਹੱਥ ਫਿਰ ਗਿਆ ਇਹਦੇ ਸਿਰ ਤੇ। ਗੁੱਸਾ ਭਰਜਾਈ ਨੂੰ ਵੀ ਬੜਾ ਸੀ ਕਿਉਂਕਿ ਉਹਦੇ ਆਖੇ ਨਹੀਂ ਸੀ ਲੱਗਿਆ। ਉਹਨੇ ਸਾਗ ਸੂਗ ਵਿੱਚ ਹੀ ਛੱਡਿਆ, ਡੰਡੀ ਡੰਡੀ ਹੋਲੀ ਉਹਦੇ ਆਉਣ ਤੋਂ ਪਹਿਲਾਂ ਘਰ ਜਾ ਪਹੁੰਚੀ। ਹੁਣ ਜਦੋਂ ਗੱਭਰੂ ਆਇਆ, ਨਾ ਉਹਨੂੰ ਬੈਠਣ ਦਿੱਤਾ, ਨਾ ਪਾਣੀ ਧਾਣੀ ਪੀਣ ਦਿੱਤਾ, ਬੁੜਕਾ ਤੱਕ ਨਹੀਂ ਪੂੰਝਣ ਦਿੱਤਾ। ਉਹ ਤੋਂ ਹਿਸਾਬ ਮੰਗਣ ਲੱਗ ਗਈ। ਕਹਿੰਦੀ ਤੂੰ 100 ਰੁਪਈਆ ਲੈ ਕੇ ਗਿਆ ਸੀ, ਕਿਹੜੀ ਚੀਜ਼, ਕਿੱਥੋਂ, ਕਿੰਨੇ ਦੀ ਆਈ ਹੈ? ਨਾਲੇ ਤਾਂ ਚੀਜ਼ ਦੇ ਦੇ, ਨਾਲੇ ਬਕਾਇਆ ਦੇ ਦੇ, ਮੈਂ ਤੇਰੇ ਬਾਈ ਜੀ ਨੂੰ ਹਿਸਾਬ ਦੇਣਾ। ਦੋਸਤੋ, ਭਰਜਾਈ ਸਿਆਣੀ ਹੈ, ਚਲਾਕ ਹੈ, ਚੁਸਤ ਹੈ, ਪੜ੍ਹੀ ਲਿਖੀ ਹੈ। ਉਹ 100 ਰੁਪਏ ਦਾ ਹਿਸਾਬ ਮੰਗਦੀ ਹੈ। ਉਹ ਵਿਚਾਰਾ ਮੇਰੇ ਵਰਗਾ ਲੱਲੂ ਪ੍ਰਸ਼ਾਦ, ਉਹ ਪਹਿਲੀ ਵਾਰੀ ਸ਼ਹਿਰ ਗਿਆ ਸੀਗਾ, ਉਹ ਖਿੱਚ ਧੂਹ ਕੇ ਹਿਸਾਬ ਪੂਰਾ ਕਰਦਾ। ਜ਼ਰਾ ਗੌਰ ਨਾਲ ਸੁਣਨਾ ਹੈ।
ਸ਼ਹਿਰ ਗਿਆ ਸੈਂ ਦਿਉਰਾ ਸਰਦਾ ਬਣ ਕੇ ਬੋਰੀ ਤੂੰ। ਸ਼ਹਿਰ ਗਿਆ ਸੈਂ ਦਿਉਰਾ ਸਰਦਾ ਬਣ ਕੇ ਬੋਰੀ ਤੂੰ। ਸੌਦਾ ਪੱਤਾ ਲੈਣ ਲਈ ਅੱਜ ਬੱਲੋ ਚੋਰੀ ਤੂੰ। ਸੌਦਾ ਪੱਤਾ ਲੈਣ ਲਈ ਅੱਜ ਬੱਲੋ ਚੋਰੀ ਤੂੰ। ਖਾਲੀ ਕਾਹਤੋਂ ਆ ਗਿਆ ਪੀਪਾ, ਦੱਸ ਦੇ ਮੈਨੂੰ ਵੇ। ਖਾਲੀ ਕਾਹਤੋਂ ਆ ਗਿਆ ਪੀਪਾ, ਦੱਸ ਦੇ ਮੈਨੂੰ ਵੇ। 100 ਦਾ ਨੋਟ ਸੀ ਜਾਣ ਲੱਗੇ ਜੋ ਦਿੱਤਾ ਤੈਨੂੰ ਵੇ। 100 ਦਾ ਨੋਟ ਸੀ ਜਾਣ ਲੱਗੇ ਜੋ ਦਿੱਤਾ ਤੈਨੂੰ ਵੇ। ਖਾਲੀ ਕਾਹਤੋਂ ਆ ਗਿਆ ਪੀਪਾ, ਦੱਸ ਦੇ ਮੈਨੂੰ ਵੇ। ਖਾਲੀ ਕਾਹਤੋਂ ਆ ਗਿਆ ਪੀਪਾ, ਦੱਸ ਦੇ ਮੈਨੂੰ ਵੇ। 100 ਦਾ ਨੋਟ ਸੀ ਜਾਣ ਲੱਗੇ ਜੋ ਦਿੱਤਾ ਤੈਨੂੰ ਵੇ। 100 ਦਾ ਨੋਟ ਸੀ ਜਾਣ ਲੱਗੇ ਜੋ ਦਿੱਤਾ ਤੈਨੂੰ ਵੇ।
ਕੀ ਦੱਸਾਂ ਹੱਡ ਬੀਤੀ, ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ। ਇੱਕ ਕੁੜੀ, ਇੱਕ ਕੁੜੀ, ਇੱਕ ਕੁੜੀ
ਕੀ ਕੁਕੜੀ?
ਨਹੀਂ,
ਹਾਂ।
ਕੁੜੀ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਨਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ। ਨਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ।
ਕਿਵੇਂ ਉਹ ਠੱਗਣੀ ਤੇਰੇ ਪਿੱਛੇ ਪੈ ਗਈ ਵੇ? ਕਿਹੜੇ ਜਾਦੂ ਨਾਲ ਤੈਨੂੰ ਕੀ ਲੱਗੇ ਪੈ ਗਈ ਵੇ। ਸਾਰੀ ਗੱਲ ਤੋਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ, ਸਾਰੀ ਗੱਲ ਤੋਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ। ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ, ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ।
ਇੱਕੋ ਸੀਟ ਤੇ, ਇੱਕੋ ਸੀਟ ਤੇ, ਇੱਕੋ ਸੀਟ ਤੇ ਬੈਠੇ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਮੈਂ ਮੈਂ
ਆ ਕੀ ਹਿੱਲੀ ਜਾਂਦਾ
ਮੈਂ ਕੂਣੀ ਜਿਹੀ, ਮੈਂ ਕੂਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਭਾਬੀ ਮੈਂ ਕੂਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ।
ਫੇਰ?
ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ। ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ।
ਮੰਨ ਲੈਨੀ ਆ ਤੇਰੀ ਜੇ ਤੂੰ ਟਿਕਟਾਂ ਲਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ 10 ਰੁਪਈਏ ਵੇ। ਤੂੰ ਬਾਕੀ ਕਿੱਥੇ ਖਰਚੇ ਚਾਕੇ ਸੱਜੇ ਖੱਬੇ ਵੇ, ਬਾਕੀ ਕਿੱਥੇ ਖਰਚੇ ਚਾਕੇ ਸੱਜੇ ਖੱਬੇ ਵੇ। ਜੇ 100 ਚੋਂ 10 ਕੱਢੀਏ ਪੂਰੇ ਬਚਦੇ 90 ਵੇ, ਜੇ 100 ਚੋਂ 10 ਕੱਢੀਏ ਪੂਰੇ ਬਚਦੇ 90 ਵੇ।
ਮੈਂ ਉਹਨੂੰ ਕਹਿ ਬੈਠਾ,
ਕੀ ਕਹਿ ਬੈਠਾ
ਕਹਿ ਬੈਠਾ,
ਕੀ
ਕਹਿ ਬੈਠਾ, ਕਿੱਥੇ ਜਾਂਦਾ ਫਿਰ ਤੂੰ?
ਉਹ ਕੀ?
ਮੈਂ ਉਹਨੂੰ ਕਹਿ ਬੈਠਾ, ਆਪ ਹੀ ਸੇਵਾ ਕਰੀਏ ਨੀ। ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ। ਉਹ ਬੱਸ ਤੋਂ ਥੱਲੇ, ਬੱਸ ਤੋਂ ਥੱਲੇ। ਹਾਂ ਗੱਲ ਇਹ ਹੈ ਭਾਊ, ਅੱਖ ਬਚਾ ਕੇ ਹੋਟਲ ਵਿੱਚ ਬੈਠੇ ਓਲੇ ਦੀ, ਅੱਖ ਬਚਾ ਕੇ ਹੋਟਲ ਵਿੱਚ ਜਾ ਬੈਠੇ ਓਲੇ ਦੀ। ਭਾਬੀ 20 ਦਾ ਬਿੱਲ ਆ ਗਿਆ ਪੀਤੇ ਕੈਂਪੇ ਕੋਲੇ ਦੀ। 20 ਦਾ ਬਿੱਲ ਆ ਗਿਆ ਪੀਤੇ ਕੈਂਪੇ ਕੋਲੇ ਦੀ।
ਚੁੱਪ ਕਾਸ ਤੋਂ ਹੋ ਗਏ ਦੱਬੀ ਚੱਲ ਕਹਾਣੀ ਤੂੰ, ਚੁੱਪ ਕਾਸ ਤੋਂ ਹੋ ਗਏ ਦੱਬੀ ਚੱਲ ਕਹਾਣੀ ਤੂੰ। ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ, ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ। ਮੈਂ ਨਾ ਹੀ ਖਹਿੜਾ ਛੱਡਣਾ ਤੇ ਸਹੀ ਗਿਣਾਵੇਂਗਾ, ਨਾ ਹੀ ਖਹਿੜਾ ਛੱਡਣਾ ਤੇ ਸਹੀ ਗਿਣਾਵੇਂਗਾ।
ਬਾਕੀ ਬਚਦੇ 70 ਕਿਹੜੇ ਖਾਤੇ ਪਾਵੇਂਗਾ? ਬਾਕੀ ਬਚਦੇ 70 ਕਿਹੜੇ ਖਾਤੇ ਪਾਵੇਂਗਾ?
ਫਿਲਮ ਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ, ਫਿਲਮ ਨਿਆਰੀ ਵਾਲੇ ਨੂੰ ਉਹਨੇ ਕੀਤਾ,
ਉਹਨੇ ਕੀਤਾ।
ਜੋ ਕੁਝ ਕੀਤਾ ਉਹਨੇ ਹੀ ਕੀਤਾ। ਤਾਂ ਰੱਬ ਦੀ ਮੈਂ ਤਾਂ ਕੁਝ ਵੀ ਨਹੀਂ ਕੀਤਾ। ਫਿਲਮ ਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ, 20 ਦੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ, 20 ਦੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। ਬਾਕੀ ਕੱਲ ਗਣਾ ਦੂੰ ਐਵੇਂ ਕਿਉਂ ਘਬਰਾਉਣੀ ਏ, ਬਾਕੀ ਕੱਲ ਗਣਾ ਦੂੰ ਐਵੇਂ ਕਿਉਂ ਘਬਰਾਉਣੀ ਏ। ਜਾਣ ਵੀ ਦੇ ਹੁਣ ਭਾਬੀ ਕਾਹਤੋਂ ਰੌਲਾ ਪਾਉਣੀ ਏ, ਜਾਣ ਵੀ ਦੇ ਹੁਣ ਭਾਬੀ ਜੀ ਕਾਹਤੋਂ ਰੌਲਾ ਪਾਉਣੀ ਏ।
ਅੱਜ ਵਾਲਾ ਕੰਮ ਕਰਦੇ ਨਹੀਂ ਉਹ ਛੱਡਣਾ ਚਾਹੀਦਾ, ਹੁਣ ਤੋਂ ਫੁਰਤੀ ਅੜਿਆ ਗੱਡਾ ਕੱਢਣਾ ਚਾਹੀਦਾ। ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਨਹੀਂ ਤਾਂ ਬਚਦੇ 35 ਮੇਰੀ ਤਲੀ ਤੇ ਕਰ ਦੇਵੇ, ਨਹੀਂ ਤਾਂ ਬਚਦੇ 35 ਮੇਰੀ ਤਲੀ ਤੇ ਕਰ ਦੇਵੇ।
ਕਹਿੰਦੀ ਸਿਨਮੇ ਜਾਣਾ, ਹਾਂ ਕਹਿੰਦੀ ਸਿਨਮੇ ਜਾਣਾ, ਨਾ ਉਮਰ ਨੀ ਟਾਲਿਆ ਨੀ। 25 ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ, ਪੂਰੇ 25 ਲੈ ਲੈ ਵਿੱਚ।
ਛੱਗੇ ਸੀ।
ਮੈਨੂੰ ਕਹਿੰਦੀ ਨਾ, ਪਤਾ ਭਾਬੀ ਪਹਿਲਾਂ ਮੈਨੂੰ ਉਹ ਕੀ ਕਹਿੰਦੀ ਸੀ? ਪਹਿਲਾਂ ਮੈਨੂੰ ਕਹਿੰਦੀ ਨਾ, ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਪਤਾ ਪਹਿਲਾਂ ਮੈਨੂੰ ਕੀ ਕਹਿੰਦੀ ਸੀ?
ਮੈਨੂੰ ਨਹੀਂ ਪਤਾ, ਤੂੰ ਦੱਸ।
ਪਹਿਲਾਂ ਨਾ ਮੇਰੇ ਨੇੜੇ ਬੈਠ ਕੇ ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ ਭਾਬੀ ਪਤਾ ਪਹਿਲਾਂ ਮੈਨੂੰ ਕੀ ਕਹਿੰਦੀ ਸੀ ਉਹ?
ਹਾਂ, ਦੱਸ ਕੀ ਕਹਿੰਦੀ ਸੀ?
ਪਹਿਲਾਂ ਨਾ ਮੇਰੇ ਨੇੜੇ ਬੈਠ ਕੇ ਹੌਲੀ ਜਿਹੇ ਕੇ ਮੇਰੇ ਕੰਨ ਵਿੱਚ ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ ਆ ਤੈਨੂੰ ਜਿਉਣੇ ਮੋੜ ਵਾਲਾ ਚਤਰਾ ਦਿਖਾ ਕੇ ਲਿਆਵਾਂਗੇ। ਖਤਮ ਹੋਈ ਜਦ ਪਿਕਚਰ ਦੋਵੇਂ ਬਾਹਰ ਆ ਗਏ ਸੀ, ਖਤਮ ਹੋਈ ਜਦ ਪਿਕਚਰ ਦੋਵੇਂ ਬਾਹਰ ਆ ਗਏ ਸੀ।
ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ, ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ।
ਪੱਲੇ ਕੀ ਪਾਉਣਾ ਸੀ ਮਗਰੋਂ ਕੱਲਿਆਂ ਛੋੜ ਗਈ, ਭਰੀ ਭੀੜ ਵਿੱਚ ਪਤਾ ਨੀ ਕਿੱਥੇ ਪੱਤੇ ਤੋੜ ਗਈ, ਭਰੀ ਭੀੜ ਵਿੱਚ ਪਤਾ ਨੀ ਕਿੱਥੇ ਪੱਤੇ ਤੋੜ ਗਈ। ਉਹ ਖਾਕੀ ਨੰਗ ਬਣਾ ਗਈ ਨਾ ਗੁਜ਼ਰਿਆ ਬਕਾਇਆ ਨੀ, ਖਾਕੀ ਨੰਗ ਬਣਾ ਗਈ ਨਾ ਗੁਜ਼ਰਿਆ ਬਕਾਇਆ ਨੀ। ਧਰਤੀ ਕਰ ਤੇਰਾ ਜ਼ੋਰ ਪਾਪੀ ਪੈਦਲ ਆਇਆ ਨੀ, ਧਰਤੀ ਕਰ ਤੇਰਾ ਜ਼ੋਰ ਪਾਪੀ ਪੈਦਲ ਆਇਆ ਨੀ।